ਹੁਣ ਕਹਿੰਦੇ ਆ ਸਾਡਾ ਗਲੀ ਦਾ ਕੁੱਤਾ ਸੀਗਾ।
ਠਹਿਰ ਜਾ, ਠਹਿਰ ਜਾ।
ਤੇ ਆ ਆਂਟੀ ਦੇਖਿਓ। ਹਾਂ, ਹੁਣ ਇਹਨਾਂ ਦੇ ਬਾਹਰ ਅੱਗੇ ਹੀ ਬੈਠਾ, ਹੋਰ ਕਿਸੇ ਦੇ ਬਾਹਰ ਅੱਗੇ ਨਹੀਂ ਬੈਠਾ। ਹਾਂ।
ਤੇਰਾ ਪੁੱਤ ਆ ਜਾ, ਪੁੱਤ ਆ ਜਾਓ, ਆ ਜਾਓ। ਕੀ ਲ- ਕਿੱਥੇ ਲੱਭਦਾ ਪਿਆ ਸੀ?
ਹੂੰ।
ਕਿੱਥੇ ਗਿਆ ਸੀ ਤੂੰ? ਕਿੱਥੇ ਗਿਆ ਸੀਗਾ? ਕਿੱਥੇ ਲੱਭਦਾ ਪਿਆ ਸੀ ਮੇਰੇ ਪੁੱਤ? ਕਿਹਨੂੰ ਲੱਭਦਾ ਪਿਆ ਸੀ? किधर गए तेरे घर वाले? ये देखो, ਫੇਰ ਜਾ ਰਿਹਾ। ਹਾਏ ਨਹੀਂ, ਮੈਂ नहीं है घर पे, कोई भी नहीं है तेरे, ताले लगा के चले गए हैं। ਹਾਂ, ਸਾਰੀ ਰਾਤ ਰੋਈ ਗਿਆ। ਹਾਂ, ਹੁਣ ਵੀ ਰੋਈ ਜਾਂਦਾ ਕਦੋਂ ਦਾ ਵੀ। ਆ ਦੇਖੋ, ਗੇਟ ਕੋਲੇ ਵਾਰੀ ਵਾਰੀ ਜਾ ਰਿਹਾ ਇਹ।
ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਕੱਲ੍ਹ ਦਾ ਇੰਸੀਡੈਂਟ ਹੈਗਾ। ਸਾਡੇ ਨਾਲ ਪੜੋਸੀ ਪੜੋਸ ਵਿੱਚ ਇੱਕ ਡੌਗੀ ਹੈਗਾ, ਉਹਨੂੰ ਛੱਡ ਕੇ ਚਲੇ ਗਏ ਔਰ ਆਪ ਕਿੱਥੇ ਹੋਰ ਸ਼ਿਫਟ ਹੋ ਗਏ ਔਰ ਡੌਗੀ ਨੂੰ ਵਿਚਾਰੇ ਨੂੰ ਛੱਡ ਗਏ। ਉਹ ਇੱਧਰ ਉੱਧਰ ਭਟਕੀ ਜਾਂਦਾ, ਦਰਵਾਜ਼ੇ ਤੋੜੀ ਜਾਂਦਾ ਵੀ ਘਰੇ ਕੋਈ ਹੈਗਾ ਕਿ ਨਹੀਂ ਹੈਗਾ। ਫਿਰ ਅਸੀਂ ਇੱਕ ਗਰੁੱਪ ਵਿੱਚ ਨੀਲਮ ਮੈਡਮ ਹੈਗੇ ਆ, ਉਹਨਾਂ ਨੂੰ ਅਸੀਂ ਕੰਟੈਕਟ ਕੀਤਾ। ਨੀਲਮ ਮੈਡਮ ਨੇ ਸਾਡੀ ਬਹੁਤ ਹੈਲਪ ਕੀਤੀ, ਐਨੀਮਲਸ ਗਰੁੱਪ ਵਾਲਿਆਂ ਨੇ ਵੀ ਬਹੁਤ ਹੈਲਪ ਕੀਤੀ, ਖਾਸ ਤੌਰ ਕਿ ਨੀਲਮ ਮੈਡਮ ਨੇ। ਔਰ ਨੀਲਮ ਮੈਡਮ ਨੇ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਮੈਂ ਉਹ ਗੱਲ ਕਰਨ ਨੂੰ ਨਾ ਤਿਆਰ ਨਹੀਂ ਸੀਗੇ, ਡੌਗੀ ਨੂੰ ਲਿਜਾਣ ਨੂੰ ਵੀ ਬੱਚੇ ਨੂੰ ਤਿਆਰ ਨਹੀਂ ਸੀਗੇ ਵੀ ਅਸੀਂ ਨਹੀਂ ਲੈ ਕੇ ਜਾਂਦੇ। ਤੇ ਨੀਲਮ ਮੈਡਮ ਦੀ ਗੱਲ ਕਰਾਈ। ਨੀਲਮ ਮੈਡਮ ਨੇ ਪਤਾ ਨਹੀਂ ਰੱਬ ਜਾਣੇ ਕੀ ਕਿਹਾ ਕੀ ਨਹੀਂ ਕਿਹਾ ਉਹਨਾਂ ਨੂੰ, ਹਨਾ, ਉਹ ਨਾਲ ਦੀ ਨਾਲ ਹੀ ਐਗਰੀ ਹੋ ਗਏ ਵੀ ਅਸੀਂ ਲੈ ਜੰਨੇ ਆ। ਪਤਾ ਨਹੀਂ ਉਹਨੂੰ ਕੀ ਕਿਹਾ। ਇਸ ਸਵੇਰ ਦੀ ਮੈਂ ਰਿਕੁਐਸਟ ਕਰ ਰਹੀ ਹਾਂ ਵੀ ਲੈ ਜਾਓ, ਲੈ ਜਾਓ, ਨਹੀਂ ਲੈ ਕੇ ਜਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਨੀਲਮ ਮੈਡਮ ਤੁਹਾਡਾ ਔਰ ਸਾਰੇ ਗਰੁੱਪ ਵਾਸੀਆਂ ਨੂੰ ਔਰ ਮਤਲਬ ਕਿ ਦਲਜੀਤ ਸਰ ਨੂੰ, ਰਿਸ਼ੂ ਸਰ ਨੂੰ, ਟੇਕਚੰਦ ਸਰ ਨੂੰ ਬਹੁਤ ਬਹੁਤ ਧੰਨਵਾਦ। Thank you so much.
ਮੈਂ ਉਹਨਾਂ ਨੂੰ ਇਹ ਕਿਹਾ ਕਿ ਕੁੱਤਾ ਲੈ ਜਾਓ ਬੰਦਿਆਂ ਵਾਂਗੂ, ਜਿਹੜੇ ਤੁਸੀਂ ਨਜਾਇਜ਼ ਫੁੱਟਪਾਥ 'ਤੇ ਰੇਹੜੀ ਲਾਉਂਦੇ ਹੋ ਨਾ ਰੇਹੜੀ, ਅਤੇ ਕੱਲ੍ਹ ਨੂੰ ਕਮੇਟੀ ਦੇ ਅਫਸਰ ਨੂੰ ਕਹਿ ਕੇ ਤੁਹਾਡੀ ਰੇਹੜੀ ਚੁਕਾ ਦੂੰਗੀ। ਮੰਨਣ ਨੂੰ ਤਿਆਰ ਹੀ ਨਹੀਂ ਹੈਗੇ ਸੀਗੇ ਅਤੇ ਉਹ ਡਰ ਗਏ ਵੀ ਹਾਂ ਮੈਂ ਹਾਂ ਚੁਕਾ ਦਿੰਦੀ ਮੈਂ ਅਗਰ ਨਹੀਂ ਲੈ ਕੇ ਆਉਂਦੇ ਕੁੱਤੇ ਨੂੰ, ਔਰ ਹਫ਼ਤੇ ਹਫ਼ਤੇ ਬਾਅਦ ਅਸੀਂ ਕੁੱਤਾ ਦੇਖਾਂਗੇ। ਮੈਂ ਕਿਹਾ ਜੇ ਕੁੱਤਾ ਨਾ ਨਾ ਸਾਨੂੰ ਮਿਲਿਆ ਤਾਂ ਫਿਰ ਕਾਰਵਾਈ ਹੋਊਗੀ ਤੁਹਾਡੇ 'ਤੇ ਪੂਰੀ। ਅਤੇ ਇਹਨਾਂ ਨੂੰ ਤਾਂ ਰਾਹ ਹੀ ਨਹੀਂ ਦੇ ਰਹੇ ਸੀ ਸਵੇਰ ਦੇ ਕਿ ਅਸੀਂ ਤਾਂ ਕੁੱਤਾ ਲੈ ਕੇ ਜਾਣਾ ਹੀ ਨਹੀਂ ਗਾ। ਅਤੇ ਮੈਂ ਕੋਈ ਗੱਲ ਨਹੀਂ, ਤੂੰ ਨਾ ਲੈ ਕੇ ਜਾ, ਅਤੇ ਮੈਂ ਸਵੇਰੇ ਉੱਥੇ ਆ ਗਈ ਅਤੇ ਤੇਰੀ ਚੁਕਾਉਣੀ ਟਿੰਡ ਫੋੜੀ ਉੱਥੇ ਜਿਹੜੇ ਤੂੰ ਨਾਨ ਬਣਾਉਣੇ ਦੋਨੇ ਆਦਮੀ ਤੀਵੀਂ। ਉਹਦਾ ਘਰ ਵਾਲਾ ਕਹਿੰਦਾ ਸਾਡੀ ਮਜਬੂਰੀ ਸਮਝੋ, ਸਾਡੇ ਕੋਲ ਜਗ੍ਹਾ ਹੈ ਨਹੀਂ ਰਹਿਣ ਨੂੰ। ਫਿਰ ਮੈਂ ਕਿਹਾ ਤੂੰ ਆਪਣਾ ਬੱਚਾ ਵੀ ਛੱਡ ਕੇ ਜਾ ਇੱਥੇ, ਆਪਣਾ ਬੱਚਾ ਛੋਟਾ ਛੱਡ ਕੇ ਜਾ ਇੱਥੇ, ਉਹ ਵੀ ਭਟਕੇ ਇੱਦਾਂ ਹੀ ਜਿੱਦਾਂ ਇਹ ਭਟਕਦਾ ਬੱਚਾ। ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਬੱਚਾ ਕਿਸ ਤਰ੍ਹਾਂ ਭਟਕ ਰਿਹਾ, ਗੇਟ ਤੋੜ ਰਿਹਾ, ਦਰਵਾਜ਼ੇ ਤੋੜ ਰਿਹਾ, ਕਿਵੇਂ ਮਤਲਬ ਕਿ ਵਿਚਾਰਾ ਭਟਕ ਰਿਹਾ।
ਲੋਕਾਂ ਨੂੰ ਸ਼ਰਮ ਨਹੀਂ ਆਉਂਦੀ, ਪਾਲ ਲੈਂਦੇ ਹੈਗੇ। ਆਪਣੇ ਬੱਚਿਆਂ ਬਾਰੇ ਜਗ੍ਹਾ ਨਹੀਂ ਘੱਟ ਹੁੰਦੀ ਇਹਨਾਂ ਕੋਲੇ, ਇਹਨਾਂ ਬਾਰੇ ਘੱਟ ਹੁੰਦੀ ਜਗ੍ਹਾ। ਅਤੇ ਚਲੋ ਸੋ ਚਲਾ ਗਿਆ ਬੱਚਾ, ਅਤੇ ਨਿਗਰਾਨੀ ਰੱਖਾਂਗੇ ਅਸੀਂ ਉਹਦੀ ਕਿ ਕਿੱਥੇ ਤੱਕ, ਕਿੰਨੇ ਚਿਰ ਰੱਖਦੇ ਨੇ ਉਹਨਾਂ ਦੀ। ਕਾਨੂੰਨੀ ਕਾਰਵਾਈ ਵੀ ਉਹਨਾਂ 'ਤੇ ਕਰਾਵਾਂਗੇ। ਬੱਚੇ ਨੂੰ ਪਾਲ ਕੇ ਦਰ ਦਰ ਭਟਕਣ ਦੇ ਲਈ ਛੋੜ ਰਹੇ ਆ, ਇੱਦਾਂ ਨਹੀਂ ਛੱਡਣ ਦੇਵਾਂਗੇ। ਜੈ ਹਿੰਦ।
ਇਹਨੇ ਵੀ ਮਿਲੀ ਜਾਂਦੀ ਹੈ ਹੈ ਕਿਉਂ ਮੇਰੇ ਮੈਂ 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 ਜ਼ਿੰਮੇਵਾਰ ਕਾਦੀ ਹੋਊਂਗੀ? ਮੈਂ ਜ਼ਿੰਮੇਵਾਰ ਕਾਦੀ ਹੋਊਂਗੀ? ਕੁੱਤੇ ਨੂੰ ਲੈ ਕੇ ਨਹੀਂ ਜਾਣਾ ਤੁਸੀਂ? ਕੁੱਤੇ ਨੂੰ ਲੈ ਕੇ ਨਹੀਂ ਜਾਣਾ? ਪਾਲਿਆ ਤਾਂ ਮੇਰੇ ਉੱਤੇ ਰੋਬ ਕਾਹਦਾ ਮਚਾਈ ਜੰਨੀ ਹੈ? ਹੈ ਇਹ ਕੀ ਮਤਲਬ ਹੋਇਆ?
ਮਚਾਨ ਦੀ ਗੱਲ ਨਹੀਂ ਹੈ। ਕਿਰਾਏ ਤੇ, ਮੇਰੀ ਗੱਲ ਸੁਣ, ਤੂੰ ਕਿਰਾਏ
ਕਿਰਾਏ ਤੇ ਫਿਰ ਨਾ ਲਓ। ਨਹੀਂ ਨਹੀਂ ਹਿੰਮਤ ਸੀ ਨਾ ਸ਼ੁਰੂ ਤੋਂ ਲੈਂਦੇ ਉਹਨੂੰ, ਕਾਹਦੇ ਵਾਸਤੇ ਲਿੱਤਾ ਹੈ?
ਕੁੜੀ ਕੁੜੀ ਹੋਈ ਲੈ ਕੇ ਬਹਿ ਗਈ।
ਸ਼ੁਰੂ ਤੋਂ ਕਾਹਦੇ ਵਾਸਤੇ ਲਿੱਤਾ ਹੈ?
ਇਹੀ ਤਾਂ ਇਹਦੀ ਕੁੜੀ ਪਾਗਲ ਸੀ, ਉਹ ਚੱਕ ਕੇ ਲਈ ਆਈ।
ਫਿਰ ਨਾ ਲੈਂਦੀ ਫਿਰ ਮੇਰੇ ਮੇਰੇ ਤੇ ਮੇਰੇ ਵਾਸਤੇ ਕਾਹਦੇ ਵਾਸਤੇ ਚੜੀ ਜਾਂਦੀ ਹੈਗੀ ਹੈ? ਹੈ ਫਿਰ ਮੇਰੇ ਵਾਸਤੇ ਕੋਈ ਕਿਰਾਏ ਤੇ ਖਾਲੀ ਹੋ ਗਿਆ, ਤੂੰ ਜ਼ਿੰਮੇਵਾਰ ਹੈਗੀ ਹੈ?
ਜਿਹੜਾ ਤੂੰ ਖਾਲੀ ਉਹ ਤਾਂ ਉੱਥੋਂ ਉੱਥੇ ਜਿੱਥੇ ਮਕਾਨ
ਹੈ ਪੂਰੇ ਵੀਡੀਓ ਦੇਖੀ ਇੱਕ ਮਿੰਟ ਨਹੀਂ ਹੁਣ।
ਉੱਥੇ ਵੀ ਲੜਾਈ ਵਾਲਾ ਕੰਮ।
ਹਾਂ, ਮੈਨੂੰ ਤਾਂ ਬਣਾ ਲੈਣ ਦੋ ਭਾਈ, ਮੈਂ ਤਾਂ ਵੀਡੀਓ ਬਣਾਉਂਗੀ। ਡੁੱਗੂ ਬਾਏ ਡੁੱਗੂ, ਕੋਈ ਨਹੀਂ, ਤੁਸੀਂ ਹੋ ਜਾਓ ਫੇਮਸ, ਕੋਈ ਨਹੀਂ। ਪਰਮਾ।